PB Today channel ਤੇ ਤੁਹਾਡਾ ਸਵਾਗਤ ਹੈ। Friendship sports club ਔੜ ਗੜੁੱਪੜ ਵੱਲੋਂ ਸਾਲਾਨਾ ਹਾਕੀ ਅਤੇ ਕਬੱਡੀ ਟੂਰਨਾਮੈਂਟ ਦਾ ਸ਼ਾਨਦਾਰ ਆਯੋਜਨ ਕੀਤਾ ਗਿਆ। ਇਸ ਟੂਰਨਾਮੈਂਟ ਵਿੱਚ ਵੱਖ-ਵੱਖ ਪਿੰਡਾਂ ਅਤੇ ਇਲਾਕਿਆਂ ਤੋਂ ਆਈਆਂ ਟੀਮਾਂ ਨੇ ਪੂਰੇ ਜੋਸ਼ ਅਤੇ ਖੇਡ ਭਾਵਨਾ ਨਾਲ ਭਾਗ ਲਿਆ। ਟੂਰਨਾਮੈਂਟ ਦੌਰਾਨ ਹਾਕੀ ਅਤੇ ਕਬੱਡੀ ਦੇ ਮੁਕਾਬਲੇ ਬੜੀ ਰੋਮਾਂਚਕਤਾ ਨਾਲ ਖੇਡੇ ਗਏ, ਜਿਸ ਨੂੰ ਦੇਖਣ ਲਈ ਦਰਸ਼ਕਾਂ ਦੀ ਭੀੜ ਮੌਜੂਦ ਰਹੀ। 5 ਦਿਨ ਚੱਲੇ ਇਸ ਖੇਡ ਮੇਲੇ ਦੇ ਪਹਿਲੇ ਦਿਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਔੜ ਦੇ ਖੇਡ ਮੈਦਾਨ ਵਿੱਚ ਹਾਕੀ ਮੁਕਾਬਲੇ ਸ਼ੁਰੂ ਹੋਏ, ਜਿਨ੍ਹਾਂ ਵਿੱਚ ਆਲ ਓਪਨ ਦੀਆਂ 16 ਅਤੇ ਪਿੰਡ ਪੱਧਰ ਦੀਆਂ ਅੱਠ ਟੀਮਾਂ ਦੇ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਵਿੱਚੋਂ ਆਲ ਓਪਨ ਹਾਕੀ ਦੇ ਫਾਈਨਲ ਮੁਕਾਬਲੇ ਵਿੱਚ ਔੜ ਨੇ ਮਿੱਠਾਪੁਰ ਦੀ ਟੀਮ ਨੂੰ ਹਰਾਇਆ, ਜਿਨ੍ਹਾਂ ਨੂੰ 1 ਲੱਖ ਅਤੇ 71,000 ਰੁਪਏ ਦੇ ਨਗਦ ਇਨਾਮਾਂ ਦੇ ਨਾਲ-ਨਾਲ ਸ਼ਾਨਦਾਰ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਪਿੰਡ ਪੱਧਰ ਹਾਕੀ ਵਿੱਚ ਔੜ ਨੇ ਚੱਕਦਾਨਾ ਦੀ ਟੀਮ ਨੂੰ ਹਰਾ ਕੇ ਪਹਿਲੇ ਇਨਾਮ ਤੇ ਕਬਜ਼ਾ ਕੀਤਾ। ਇਸੇ ਤਰ੍ਹਾਂ ਆਖਰੀ ਦਿਨ ਕਬੱਡੀ ਦੀਆਂ ਅੱਠ ਇੰਟਰਨੈਸ਼ਨਲ ਕਲੱਬਾਂ ਦੇ ਹੋਏ ਮੁਕਾਬਲਿਆਂ ਦੇ ਫਾਈਨਲ ਵਿੱਚ ਲਿੱਤਰਾਂ ਦੀ ਟੀਮ ਨੇ ਮਾਹਲ ਗੈਲਾਂ ਦੀ ਟੀਮ ਨੂੰ ਹਰਾਇਆ, ਜਿਨ੍ਹਾਂ ਨੂੰ 51 ਅਤੇ 31,000 ਰੁਪਏ ਦੇ ਇਨਾਮ ਦਿੱਤੇ ਗਏ, ਜਦਕਿ ਬੈਸਟਾਂ ਨੂੰ 11-11 ਹਜ਼ਾਰ ਰੁਪਏ ਨਕਦ ਇਨਾਮ ਦੇ ਕੇ ਸਨਮਾਨਿਆ ਗਿਆ। ਇਨਾਮ ਵੰਡ ਸਮਾਗਮ ਦੌਰਾਨ ਗੁਰਬਖਸ਼ ਸਿੰਘ ਖਾਲਸਾ SGPC member ਵਿਸ਼ੇਸ਼ ਤੌਰ ਤੇ ਪੁੱਜੇ। ਅੰਤ ਵਿੱਚ ਮੁੱਖ ਪ੍ਰਬੰਧਕ ਅਤੇ ਹਾਕੀ ਪ੍ਰਮੋਟਰ ਸੁਰਜੀਤ ਸਿੰਘ ਬਾਨਾ ਨੇ ਸਮੁੱਚੇ ਸਹਿਯੋਗੀਆਂ ਦਾ ਧੰਨਵਾਦ ਕੀਤਾ ਅਤੇ ਕਮੇਟੀ ਵੱਲੋਂ ਕਈ ਸ਼ਖਸੀਅਤਾਂ ਅਤੇ ਸਹਿਯੋਗੀਆਂ ਦਾ ਮਾਣ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਪ੍ਰਸਿੱਧ ਕਮੈਂਟੇਟਰ ਤੇਲੂ ਪੱਟੀ ਗੜ੍ਹਪਧਾਣਾ ਅਤੇ ਕਰਮਦੀਨ ਚੱਕ ਸਾਬੂ ਨੇ ਨੌਜਵਾਨਾਂ ਨੂੰ ਸ਼ੇਅਰੋ ਸ਼ਾਇਰੀ ਰਾਹੀਂ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ। ਇਸ ਮੌਕੇ ਮਾਸਟਰ ਸਾਧੂ ਸਿੰਘ, ਜਤਿੰਦਰ ਸਿੰਘ, ਗਗਨਦੀਪ ਸਿੰਘ ਨੰਬਰਦਾਰ, ਗੁਰਿੰਦਰ ਸਿੰਘ, ਸਤਵਿੰਦਰ ਸਿੰਘ ਸਰਪੰਚ, ਗੁਰਵਿੰਦਰ ਸਿੰਘ, ਜੱਸਾ ਕੈਨੇਡਾ, ਬਲਦੀਪ ਸਿੰਘ, ਵਿਸ਼ਾਲ ਰਿਆਤ, ਸੁਖਜਿੰਦਰ ਸਿੰਘ ਸੁੱਖਾ ਕੈਨੇਡਾ, ਬਲਜੀਤ ਸਿੰਘ, ਦਵਿੰਦਰ ਲਾਲੀ ਮਨੀਲਾ, ਹਰਪ੍ਰੀਤ ਪੀਤਾ, ਸਤਨਾਮ ਸਿੰਘ ਰਾਵਲ, ਪ੍ਰਿੰਸੀਪਲ ਨਛੱਤਰ ਸੁਮਨ ਤੋਂ ਇਲਾਵਾ ਪਿੰਡਾਂ ਦੇ ਬਹੁਤ ਸਾਰੇ ਪਤਵੰਤੇ ਅਤੇ ਪ੍ਰਬੰਧਕ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਉਹਨਾਂ ਦਾ ਵੀ ਸਤਿਕਾਰ ਹੈ ਮੇਰੇ ਵੀਰੋ, ਪਰ ਵੇਖਦੇ ਵੇਖਦੇ ਵੀ ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੈ। ਇਹ ਰਾਜਾ ਹੈ ਨੌਜਵਾਨ ਮੱਲਪੁਰ ਅੜਕਾਂ ਵਾਲਾ, ਆਹ ਕਰਦਾ ਟਰਾਈ, ਪਰ ਜੱਟ ਹੱਥ
ਤੇ ਲਓ ਸਾਹਮਣੇ ਕਰਨ ਹੈ ਕਹਿੰਦੇ ਲਾਲੋ ਮਜਾਰੇ ਵਾਲਾ, ਇਹ ਗੁਰੀ ਹੈ ਭਗਵਾਨਪੁਰੀ, ਅੱਜ ਦੇ ਟਾਈਮ ਦਾ ਟਾਪਰ ਜਾਫੀ। ਦੂਸਰੇ ਪਾਸੇ ਕਰਨ ਵੀ ਕਿਸੇ ਗੱਲੋਂ ਘੱਟ ਨਹੀਂ। ਆਹ ਉੜਦੀ ਮਾਂ ਮਿੱਟੀ ਦੀ ਧੂੜ, ਹੰਦਿਆਂ ਦੇ ਲਾਗੇ ਦੋ ਤੋਂ ਚਾਰ ਹੱਥ ਕਰਨੇ ਬਣੇ। ਲਹਿਲੀ ਵਾਲਾ ਕਰਾਉਂਦਾ ਬੱਲੇ ਬੱਲੇ, ਪਰ ਦੂਸਰੇ ਪਾਸੇ ਅਨਮੋਲ।
ਤੇ ਅੱਜ ਝੁਕ ਝੁਕ ਕੇ
ਕਿ ਜਿਹਦੇ ਪੱਟਾਂ ਵਿੱਚ ਜ਼ੋਰ ਮਿੱਤਰੋ,
ਉਹਨੇ ਜਾਣਾ। ਇਧਰਲੇ ਪਾਸੇ ਰਾਜਾ, ਰਾਜਾ ਦੇ ਅਨਮੋਲ, ਪਰ ਸਾਹਮਣੇ ਦੇਖਾਂਗੇ ਪੁਆਇੰਟ ਧਾਵੀ ਦੇ ਲਈ।
ਔਰ ਜ਼ਿੰਦਗੀ 'ਚ ਸੰਘਰਸ਼ ਕਰਨਾ ਪੈਂਦਾ ਹੈ। ਹੁਣ ਵੇਖਦੇ ਵੀ ਇਧਰਲੇ ਪਾਸੇ ਮੁੰਡਾ ਕਰਨ ਹੈ ਲਾਲੋ ਮਿਆਰੇ ਵਾਲਾ ਮੇਰੇ ਵੀਰੋ, ਕਾਫੀ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਹੈ ਔਰ ਮੁੰਡਾ ਮਿਹਨਤ ਕਰਕੇ ਅੱਗੇ ਆ ਰਿਹਾ। ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਚਾਰੇ ਲਾਲ ਬੱਦਲਾਂ ਲਈ ਵਾਰ ਦਿੱਤੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਪਰ ਵੇਖਦੇ ਵੀ ਲੰਬੜ ਕਹਿੰਦੀ ਹੈ ਦੁਨੀਆ ਇਹਨੂੰ, ਲੰਬੜ ਕਹਿੰਦੀ ਹੈ, ਲੰਬੜ
ਹੈ। ਲਓ ਸਾਹਮਣੇ ਕਹਿੰਦੇ ਸਿੱਖ ਸਰਦਾਰ ਗੱਭਰੂ ਦੀ ਕਬੱਡੀ ਹੈ, ਪਰ ਉਧਰਲੇ ਪਾਸੇ ਗੁਰੀ ਭਗਵਾਨਪੁਰੀਆ ਹੋ ਗਿਆ ਸਾਹਮਣੇ। ਲੈ ਵੀ ਗੁਰੀ ਸਿਆ, ਅੱਜ ਦੇ ਕਹਿੰਦੇ ਆਉਣ ਦੇ ਵਿਰੁੱਧ ਵੱਡੀ ਜ਼ਿੰਮੇਵਾਰੀ ਆ, ਪਰ ਸਾਹਮਣੇ ਦੇਖਾਂਗੇ ਜੰਡੀ ਵਾਲਾ ਹਰਮਨ। ਲਓ ਵੱਡੀ ਕੋਸ਼ਿਸ਼ ਕਰਦਾ ਤੇ ਪੁਆਇੰਟ ਸਾਹਮਣੇ ਦੇਖਾਂਗੇ।
ਥਾਪੀ, ਇੱਕ ਪਾਸੇ ਖੜੇ ਨੇ ਰੇਡਰ, ਦੂਜੇ ਪਾਸੇ ਜਾਫੀ, ਪਰ ਵੇਖਦੇ ਵੀ ਟੈਕਨੀਕਲ ਪੁਆਇੰਟ ਐਸਬੀਐਸ ਕਲੱਬ।
ਸੰਪਰਕ ਕਰ ਲੈਣ। ਲਓ ਮਨੂ ਕਪੂਰ ਪਿੰਡੀਆ ਦੀ ਪਈ ਕਬੱਡੀ ਤੇ ਜੂਬਾ ਕਰਾਉਂਦਾ ਬੱਲੇ ਬੱਲੇ, ਪਰ ਸਾਹਮਣੇ ਦੇਖ।
ਨਾਲ ਕਹਿੰਦੇ ਬੱਲੇ ਵਰਗੇ ਮੁੰਡੇ ਹੈਰੀ, ਭੋਪਾਲ ਵਰਗੇ, ਜੱਗੇ ਵਰਗੇ। ਲਓ ਜੱਗੇ ਨਾਲ ਟੱਕਰ ਮੇਰੇ ਮਿੱਤਰੋ, ਇੱਕ ਪਾਸੇ ਗੋਪੀ ਤੇ ਜੱਗਾ, ਜੱਗਾ ਤੇ ਗੋਪੀ, ਲੱਗੂ ਜ਼ੋਰ, ਕਦੇ ਸੱਜੇ ਕਦੇ ਖੱਬੇ, ਪੈਂਦੇ ਧੱਕੇ, ਆ ਬੀਤਦਾ ਸਮਾਂ ਮੇਰੇ ਮਿੱਤਰੋ। ਇੱਧਰ ਕਹਿੰਦੇ ਕਬੱਡੀ, ਕਬੱਡੀ, ਕਬੱਡੀ।
ਆਓ ਸਾਹਮਣੇ, ਆਓ ਗੋਪੀ, ਗੋਪੀ ਆਪਣੀ ਟੀਮ ਲਈ ਇੱਕ ਤਕੜਾ ਅੰਕ ਜੋੜਦਾ ਹੋਇਆ ਇੱਕ ਪਾਸੇ।
ਬੱਲੇ ਬੱਲੇ ਬੱਲੇ, ਚੱਕੇ ਜਾਮ, ਚੱਕੇ ਜਾਮ ਪੈ ਗਏ। ਆਓ ਰੌਲੇ ਰੱਪੇ, ਪਿਆਰ ਨਾਲ, ਪਿਆਰ ਨਾਲ, ਪਿਆਰ।
ਪਰ ਮੰਨਿਆ ਜਾਫੀ ਹੈ, ਲਓ ਕਰਾਉਂਦਾ ਬੱਲੇ ਬੱਲੇ, ਹੰਡਿਆਂ ਦੇ ਲਾਗੇ ਮੁਕਾਬਲਾ।
ਕਮਾਉਂਦਾ ਹੈ ਇਹ ਰਾਜਾ ਹੈ ਨੌਜਵਾਨ ਮੱਲਪੁਰ ਅੜਕਾਂ ਵਾਲਾ, ਆ ਕਰਦਾ ਟਰਾਈ, ਪਰ ਜੱਟ ਹੱਥ।